ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ ਜਿਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦੋ ਤਾਂ ਥੱਲੇ ਜੇ ਕੋਈ ਛੋਟੀ ਜਿਹੀ ਵੀ ਹਰਕਤ ਹੁੰਦੀ ਹੈ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਘਟੂਗਾ ਬੰਦਾ ਕੋਈ ਕੋਈ ਜੀਵਤ ਹੈਗਾ ਇਥੋਂ ਆਪਾਂ ਉਹਦੀ ਸੈਤਾਨਾ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ ਛੇ ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ ਜੋ ਬੀਸਮੈਂਟ ਵਗੈਰਾ 'ਚ ਧੂਆਂ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆਂ ਵੀ ਕੱਢ ਸਕਦੇ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਫੂਟ ਨੇ 247 ਕਰੋੜ ਰੁਪਏ ਦਾ ਸਮਾਨ ਅੱਗ ਨਾਲ ਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕਮ ਆ ਸਕਦਾ ਹੈ ਇਹਨੂੰ ਪਠਾਨਕੋਟ ਮੰਡਾ ਤੇ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਬਾਰਡਰ ਡਿਸਟ੍ਰਿਕਟ ਨੂੰ ਦੇ ਰਹੇ ਜੋ ਜਿੱਦੇ ਮਹਾਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ ਚ ਵੱਡੀ ਨੂੰ ਅਗਲਾ ਦੀ ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਸਪੂਰੀਆਂ ਕਰ ਰਹੇ ਨੇ